ਕੁਰਾਲੀ ਦੇ ਭਾਰਤੀ ਫੁੱਟਬਾਲ ਟੀਮ ਦੇ ਲਈ ਚੁਣੇ ਗਏ ਨਵੇਂ ਕੋਚ ਜਸਮੀਤ ਸਿੰਘ ਮਿੰਟੂ ਦਾ ਸਿੰਘਪੁਰਾ ਪਿੰਡ ਵਿਖੇ ਕੀਤਾ ਜਾ ਰਿਹਾ ਭਰਵਾਂ ਸਵਾਗਤ। ਸਤਿ ਸ੍ਰੀ ਅਕਾਲ ਦੋਸਤੋ, ਤੁਸੀਂ ਦੇਖ ਰਹੇ ਹੋ ਸਿੰਘ ਮੀਡੀਆ ਚੈਨਲ ਤੇ Progressive Punjab TV। Football ਖੇਡ ਦੀ ਗੱਲ ਕਰੀਏ ਤਾਂ ਲਗਾਤਾਰ ਜਿੱਥੇ ਕਾਫੀ ਲੰਮੇ ਅਰਸੇ ਤੋਂ ਯਤਨਸ਼ੀਲ ਨੇ ਜਸਮੀਤ ਸਿੰਘ ਮਿੰਟੂ, ਠੇਕੇਦਾਰ ਅਮਰਜੀਤ ਸਿੰਘ ਮੈਮੋਰੀਅਲ ਫੁੱਟਬਾਲ ਕਲੱਬ ਕੁਰਾਲੀ, ਜਿਨ੍ਹਾਂ ਨੇ ਕੁਰਾਲੀ ਦੇ ਵਿੱਚ ਜਿੱਥੇ ਫੁੱਟਬਾਲ ਦਾ ਬੀਜ ਬੀਜਿਆ ਤੇ ਉਸ ਤੋਂ ਬਾਅਦ ਨਜ਼ਦੀਕੀ ਪਿੰਡਾਂ ਸ਼ਹਿਰਾਂ ਦੀ ਗੱਲ ਕਰੀਏ ਤਾਂ ਪੂਰੇ ਪੰਜਾਬ ਦੇ ਅੰਦਰ ਇੱਕ ਤੋਂ ਬਾਅਦ ਇੱਕ ਗਤੀਵਿਧੀ ਕੀਤੀ, ਇੱਕ ਤੋਂ ਬਾਅਦ ਇੱਕ ਮੁਕਾਬਲੇ ਕਰਵਾਏ ਤੇ ਅੱਜ ਉਹਨਾਂ ਨੂੰ ਵੱਡੀ ਜ਼ਿੰਮੇਵਾਰੀ ਦੇ ਕੇ ਜਿੱਥੇ ਨਵਾਜਿਆ ਗਿਆ ਹੈ, ਇੰਡੀਆ ਟੀਮ ਦਾ ਕੋਚ ਜਿਹੜਾ ਬਣਾਇਆ ਗਿਆ ਹੈ ਤੇ ਉਸ ਤੋਂ ਬਾਅਦ ਇਲਾਕੇ ਦੇ ਵਿੱਚ ਵੀ ਕਾਫੀ ਖੁਸ਼ੀ ਭਰਿਆ ਮਾਹੌਲ ਦੇਖਣ ਨੂੰ ਮਿਲ ਰਿਹਾ ਹੈ। ਖੇਡ ਪ੍ਰੇਮੀ ਆਪਣੇ ਆਪਣੇ ਪੱਧਰ ਦੇ ਉੱਤੇ ਜਿੰਨਾ ਮਾਨ ਸਨਮਾਨ ਉਸ ਖਿਡਾਰੀ ਨੂੰ ਦੇ ਸਕਦੇ ਨੇ, ਕੋਚ ਨੂੰ ਦੇ ਸਕਦੇ ਨੇ, ਉਹ ਦਿੱਤਾ ਜਾ ਰਿਹਾ ਹੈ। ਸਿੰਘਪੁਰਾ ਪਿੰਡ ਦੀ ਗੱਲ ਕਰੀਏ ਤਾਂ ਇੱਥੇ ਵੀ ਕਾਫੀ ਫੁੱਟਬਾਲ ਖਿਡਾਰੀ ਨੇ ਜਿਹੜੇ ਕੋਚ ਜਸਮੀਤ ਸਿੰਘ ਮਿੰਟੂ ਤੋਂ ਕਾਫੀ ਕੁਝ ਸਿੱਖਦੇ ਵੀ ਰਹੇ ਨੇ ਤੇ ਅੱਜ ਉਹਨਾਂ ਨੂੰ ਸਨਮਾਨਿਤ ਕਰਨ ਦੇ ਵਿੱਚ ਵੀ ਮਾਣ ਮਹਿਸੂਸ ਕਰ ਰਹੇ ਨੇ। ਕੀ ਕਹਿਣਾ ਚਾਹੁੰਦੇ ਨੇ ਤੇ ਕਿਵੇਂ ਉਹਨਾਂ ਨੂੰ ਸਨਮਾਨਿਤ ਕੀਤਾ ਜਾ ਰਿਹਾ, ਆਓ ਤੁਹਾਨੂੰ ਵੀ ਦਿਖਾਉਂਦੇ ਹਾਂ ਇਹ ਆਪਣੀ ਖਾਸ ਰਿਪੋਰਟ। ਰਵੀ ਵੀਰਾ, ਜਸਮੀਤ ਜੀ ਨੂੰ ਸਨਮਾਨਿਤ ਕੀਤਾ ਗਿਆ, ਕੀ ਰੀਜ਼ਨ ਕੀ ਹੈ ਜੀ?
ਦੇਖੋ, ਰੀਜ਼ਨ ਤੁਹਾਨੂੰ ਪਤਾ, ਸਾਡਾ ਭਰਾ ਜਿਹੜਾ ਬਹੁਤ 15-20 ਸਾਲ ਤੋਂ ਇਸ ਇਲਾਕੇ ਦੇ ਨੌਜਵਾਨਾਂ ਨੂੰ ਫੁੱਟਬਾਲ ਨਾਲ ਜੋੜ ਰਿਹਾ ਏ, ਉਹਨੂੰ ਅੱਜ ਉਹਦੇ ਬਦੌਲਤ ਕਈ ਨੌਜਵਾਨ ਸਾਡੇ ਇਲਾਕੇ ਦੇ ਬਹੁਤ ਵਧੀਆ ਪੋਜੀਸ਼ਨਾਂ 'ਤੇ ਪਹੁੰਚੇ। ਪਰ ਰੱਬ ਨੇ ਬਾਈ ਨੂੰ, ਲੋਕਾਂ ਨੇ ਨਿਆਣਿਆਂ ਨੂੰ ਮਾਨ ਸਨਮਾਨ ਦਿੱਤਾ, ਪਰ ਰੱਬ ਨੇ ਬਾਈ ਨੂੰ ਵੀ ਮਾਨ ਸਨਮਾਨ ਬਖਸ਼ਿਆ ਏ। ਬਾਈ ਨੂੰ ਆਲ ਇੰਡੀਆ ਦਾ ਕੋਚ ਨੋਮੀਨੇਟ ਹੋਇਆ। ਇਸ ਕਰਕੇ ਅਸੀਂ ਬਾਈ ਨੂੰ ਆਪਣੇ ਨੌਜਵਾਨਾਂ ਵੱਲੋਂ, ਪਿੰਡ ਦੇ ਨੌਜਵਾਨਾਂ ਵੱਲੋਂ, ਸਾਰਿਆਂ ਵੱਲੋਂ ਅਸੀਂ ਸਨਮਾਨਿਤ ਕੀਤਾ ਏ। ਸਾਡੇ SHO ਸਾਹਿਬ ਬਾਈ ਕਾਸ਼ ਜੀ, ਇਹਨਾਂ ਦਾ ਬਹੁਤ ਵਧੀਆ ਉਪਰਾਲਾ ਹੈ ਸਾਡੇ ਇਲਾਕੇ 'ਚ ਨੌਜਵਾਨਾਂ ਨੂੰ ਮਤਲਬ ਅਵੇਅਰ ਕਰਨੇ ਨੂੰ, ਤੇ ਉਹ ਵੀ ਸਪੈਸ਼ਲ ਆ ਕੇ ਅਸੀਂ ਇਹਨਾਂ ਨੂੰ ਆਪਣਾ ਸਾਂਝੇ ਤੌਰ ਉੱਪਰ ਸਨਮਾਨਿਤ ਕਰਿਆ।
ਜੀ ਸਰ, ਜਿੱਥੇ ਆਪਾਂ ਸਨਮਾਨਿਤ ਕਰ ਰਹੇ, ਇੱਥੇ ਵੀ ਫੁੱਟਬਾਲ ਦਾ ਗਰਾਊਂਡ ਆ, ਬੱਚਿਆਂ ਦੇ ਵਿੱਚ ਕਿਸ ਤਰ੍ਹਾਂ ਦਾ ਉਤਸ਼ਾਹ ਹੈ?
ਬਿਲਕੁਲ ਜੀ, ਆਹ ਤਕਰੀਬਨ ਇਹ ਸਾਡੇ ਸਾਰੇ ਪਿੰਡ ਦੇ ਹੀ ਮੁੰਡੇ ਆ, ਇਹ ਵੀ ਜ਼ਿਆਦਾਤਰ ਫੁੱਟਬਾਲ ਖੇਲਣ ਆਏ ਹੀ ਆ ਸਾਰੇ ਤਕਰੀਬਨ। ਹੋਰ ਵੀ ਤੁਸੀਂ ਦੇਖੋ, ਇਹ ਸਾਰਿਆਂ ਨੇ ਮਤਲਬ ਆਪ ਦੀ ਹਿੰਮਤ ਗੈਲ ਇਹ ਗਰਾਊਂਡ ਤਿਆਰ ਕਰਿਆ ਹੋਇਆ। ਸਾਡਾ ਪਿੰਡ ਸ਼ੁਰੂ ਤੋਂ ਹੀ ਮਤਲਬ ਫੁੱਟਬਾਲ ਦਾ ਬਹੁਤ ਮਤਲਬ ਇਨਾਮਵਰ ਪਿੰਡ ਰਿਹਾ ਏ। ਇੱਥੇ ਬਹੁਤ ਨਿਆਣੇ ਹੁਣ ਜਿੱਦਾਂ ਬੱਚੇ ਨਵੇਂ ਵੀ ਬਹੁਤ ਵਧੀਆ ਫੁੱਟਬਾਲ ਖੇਲਦੇ ਆ ਤੇ ਗਰਾਊਂਡ ਉਹਨਾਂ ਨੇ ਆਪ ਦੀ ਮਿਹਨਤ ਨਾਲ ਇਹ ਤਿਆਰ ਕਰਿਆ ਹੋਇਆ।
ਲੱਗਦਾ ਵੀ ਫੁੱਟਬਾਲ ਨੂੰ ਇਸ ਦੇ ਨਾਲ ਕਾਫੀ ਆਪਣੇ ਏਰੀਆ ਦੇ ਵਿੱਚ ਬਲ ਮਿਲੇਗਾ?
ਬੇਸਿਕਲੀ ਜਦੋਂ ਆਪਾਂ ਭਾਜੀ ਕੋਈ ਵਧੀਆ ਐਕਟੀਵਿਟੀ ਕਰਦੇ ਹਾਂ ਤਾਂ ਉਹਦਾ ਵਧੀਆ ਰਿਜ਼ਲਟ ਮਿਲਦਾ ਏ। ਹੁਣ ਤੁਸੀਂ ਇੱਕ ਚੀਜ਼ ਦੇਖੋ, ਕੁਰਾਲੀ ਸਿੰਘਪੁਰਾ ਰੋਡ 'ਤੇ ਗਰਾਊਂਡ ਹੁੰਦਾ ਸੀ, ਉੱਥੇ ਝਾੜੀਆਂ ਹੁੰਦੀਆਂ ਸੀ, ਬੰਦਾ ਉੱਦਾਂ ਹੀ ਡਰਦਾ ਨਹੀਂ ਸੀ ਜਾਂਦਾ। ਬਾਈ ਹੋਰਾਂ ਦੀ ਟੀਮ ਨੇ, ਜਸਮੀਤ ਹੋਰਾਂ ਦੀ ਨੇ, ਉਹ ਗਰਾਊਂਡ ਅੱਜ ਦੇਖੋ, ਉੱਥੇ ਹਜ਼ਾਰਾਂ ਨਿਆਣਾ ਖੇਲਦਾ ਏ। ਸ਼ਹਿਰ ਦੇ ਨੌਜਵਾਨ ਹੈ ਜਿਹੜੇ, ਆਪਣੇ ਬਜ਼ੁਰਗ, ਸਾਡੀਆਂ ਭੈਣਾਂ, ਕੋਈ ਵੀ ਸੈਰ ਵੀ ਕਰਦੇ, ਤੁਸੀਂ ਉੱਥੇ ਜਾ ਕੇ ਵਾਤਾਵਰਨ ਦੇਖੋ, ਅੱਜ ਕਿੰਨਾ ਵਧੀਆ ਮਾਹੌਲ ਆ, ਕਿੰਨਾ ਜੀਅ ਲੱਗਦਾ, ਜਿੱਥੇ ਕੋਈ ਆਉਂਦਾ ਨਹੀਂ ਸੀ। ਇਹ ਮਿਹਨਤ ਨੂੰ ਆਪਾਂ ਕਹਿ ਸਕਦੇ ਬੂਰ ਪੈਂਦਾ ਏ।
ਜੀ।
ਕੀ ਕਹਿਣਾ ਚਾਹੋਗੇ ਇਹਨਾਂ ਨੌਜਵਾਨਾਂ ਨੂੰ ਜੀ?
ਨੌਜਵਾਨਾਂ ਨੂੰ ਸਾਡੀ ਵੱਧ ਤੋਂ ਵੱਧ ਆਹੀ ਕੋਸ਼ਿਸ਼ ਰਹਿੰਦੀ ਹੈ ਕਿ ਨਸ਼ੇ ਵੱਲ ਨੂੰ, ਗੈਂਗਸਟਰ ਵੱਲ ਨੂੰ ਮਤਲਬ ਜਾਣ ਦੀ ਬਜਾਏ ਆਪਣੇ ਜਿਹੜੇ ਪੰਜਾਬ ਦੀ ਸੇਵਾ ਏ, ਉਹ ਕਰਨੀ ਚਾਹੀਦੀ ਆ। ਅਸੀਂ ਤਾਂ ਚਲੋ ਹੋਰ ਵੀ ਮੈਂ ਜਾ ਕੇ ਕਹਿੰਦਾ ਰਹਿੰਦਾ ਕਿ ਬਈ ਤੁਸੀਂ ਆਪਣੇ ਪੰਜਾਬ ਦੀ ਸੇਵਾ ਕਰੋ। ਕਈ ਬੰਦੇ ਮੈਨੂੰ ਕਹਿ ਦਿੰਦੇ ਬਾਹਰ ਨਾ ਜਾਈਏ, ਉਰੇ ਨੌਕਰੀਆਂ ਨਹੀਂ। ਬਿਲਕੁਲ ਦੇਖੋ, ਆ ਬਾਈ ਆਕਾਸ਼ ਖੜ੍ਹਾ, ਨੌਜਵਾਨ ਮੁੰਡਾ ਸਾਡਾ ਭਰਾ ਏ, ਇਹ ਦੇਖੋ ਆਪਣੇ ਦੇਸ਼ ਦੀ ਸੇਵਾ ਕਰ ਰਿਹਾ ਏ। ਧਰਮਵੀਰ DSP ਆ ਬਾਈ, ਹੋਰ ਕਿੰਨੇ ਅਫਸਰ ਹੈ। ਹੁਣ ਜੇ ਆਪਾਂ ਹਰੇਕ ਬੰਦੇ ਨੂੰ ਕਹਿ ਦਈਏ ਕਿ ਬਾਹਰ ਇਹ ਕੰਮ ਆ, ਬਿਲਕੁਲ ਵੀ ਨਹੀਂ ਬਾਈ ਜੀ, ਇਹ ਜਜ਼ਬਾ ਹੁੰਦਾ। ਜਸਮੀਤ ਆ ਹੁਣ 15-20 ਸਾਲ ਬਾਈ ਮਿਹਨਤ ਕਰਕੇ ਅੱਜ ਆ ਪੰਜਾਬ ਦਾ ਨਾਮ ਰੋਸ਼ਨ ਕਰਿਆ ਬਾਈ ਨੇ, ਅੱਜ ਬਣਿਆ ਪਲੇਅਰ, ਮਤਲਬ ਕੋਚ ਬਣਿਆ। ਤੇ ਦੇਖੋ ਬਾਈ ਜੀ, ਮਿਹਨਤ ਕਰਨੀ ਪੈਂਦੀ ਆ। ਆਪਾਂ ਬਾਹਰ ਜਾਂਦੇ ਹਾਂ, ਅਮਰੀਕਾ, ਕੈਨੇਡਾ, ਛੋਟੀ ਛੋਟੀਆਂ ਨੌਕਰੀਆਂ ਲੈ ਕੇ ਆਪਾਂ ਅਖਬਾਰਾਂ ਮਾ ਲਵਾ ਦਿੰਦੇ ਵੀ ਸਾਡਾ ਮਾਣ ਉੱਚਾ। ਇੱਥੇ ਪੰਜਾਬ 'ਚ ਹੋਰ ਬੰਦੇ ਮਾਣ ਉੱਚਾ ਕਰੀ ਜਾਂਦੇ ਨੇ ਬਾਹਰਲੇ ਸਟੇਟਾਂ ਦੇ ਆਪਣੀ ਨੌਕਰੀਆਂ ਲੈ ਲੈ ਕੇ। ਮੇਰੇ ਕਹਿਣ ਦਾ ਮਤਲਬ ਆ ਵੀ ਬਾਹਰ ਦੀ ਬਜਾਏ ਇੱਥੇ ਆਕਾਸ਼ ਬਾਈ ਹੋਰਾਂ ਵਾਂਗ ਆਪਣਾ ਦੇਸ਼ ਦੀ ਸੇਵਾ ਕਰਨੀ ਚਾਹੀਦੀ ਹੈ ਬੰਦੇ ਨੂੰ।
ਸਭ ਤੋਂ ਪਹਿਲਾਂ ਤੁਹਾਨੂੰ ਸਾਰਿਆਂ ਨੂੰ ਲੋਹੜੀ ਦੀ ਮੁਬਾਰਕਾਂ ਦੇਣਾ ਚਾਹੂੰਗਾ ਤੇ ਨਾਲੇ ਜਸਮੀਤ ਸਿੰਘ ਜੀ ਉਹਨਾਂ ਨੂੰ ਬਹੁਤ ਮੁਬਾਰਕਬਾਦ ਦੇਣੀ ਚਾਹੂੰਗਾ, ਜੋ ਐਡਾ ਵੱਡਾ ਉਪਰਾਲਾ ਕੀਤਾ ਇਹਨਾਂ ਨੇ, ਜੋ ਭਾਰਤੀ ਟੀਮ ਦੇ ਫੁੱਟਬਾਲ ਦੇ ਕੋਚ ਬਣੇ ਹੈ ਤੇ ਇਲਾਕਾ ਵਾਸੀਆਂ ਨੂੰ ਵੀ ਬਹੁਤ ਇਸ ਚੀਜ਼ ਦਾ ਬੈਨੀਫਿਟ ਹੋਣ ਵਾਲਾ ਹੈ ਜੀ। ਤੇ ਜੋ ਨੌਜਵਾਨ ਨਸ਼ਿਆਂ ਦੇ ਵੱਲ ਨੂੰ ਧੱਕੇ ਗਏ ਸੀਗੇ, ਉਹ ਵੀ ਗੇਮ ਦੇ ਵਿੱਚ ਇਸ ਉਪਰਾਲੇ ਦੇ ਨਾਲ ਆਉਣਗੇ ਜੀ।
ਸਰ, ਤੁਹਾਡੇ ਵੱਲੋਂ ਕਿਸ ਤਰ੍ਹਾਂ ਬੱਚਿਆਂ ਦੀ ਹੌਸਲਾ ਅਫਜ਼ਾਈ ਕੀਤੀ ਜਾਂਦੀ ਹੈ?
ਅਸੀਂ ਇਸ ਦੇ ਪ੍ਰਤੀ ਪਿੰਡ-ਪਿੰਡ ਦੇ ਵਿੱਚ ਜਾ ਕੇ ਕੈਂਪ ਲਾਉਂਦੇ ਹਾਂ, ਉਹਨਾਂ ਨੂੰ ਗੇਮਾਂ ਪ੍ਰਤੀ ਜਾਗਰੂਕ ਕਰਦੇ ਹਾਂ ਤੇ ਜੋ ਮਤਲਬ ਕਿ ਨਸ਼ੇ ਦੇ ਵਿੱਚ ਚਲੇ ਗਏ, ਅਸੀਂ ਪਿੰਡ ਵਾਲਿਆਂ ਨੂੰ ਵੀ ਇਹੀ ਸਾਰਿਆਂ ਨੂੰ ਬੇਨਤੀ ਕਰਦੇ ਹਾਂ ਵੀ ਜੇ ਕੋਈ ਬੱਚਾ ਤੁਹਾਡੇ ਪਿੰਡ ਦਾ ਕਿਸੇ ਨਸ਼ੇ ਦੇ ਵਿੱਚ ਪੈ ਗਿਆ ਹੈ, ਉਹਨੂੰ ਅਸੀਂ ਸਰਕਾਰੀ ਜੋ ਆਪਣੇ ਨਸ਼ਾ ਛੁਡਾਊ ਕੇਂਦਰ ਸਰਕਾਰ ਵੱਲੋਂ ਬਣਾਏ ਗਏ ਹੈ, ਉਸ ਦੇ ਵਿੱਚ ਫ੍ਰੀ ਆਫ ਕੋਸਟ ਉਹਨਾਂ ਦਾ ਇਲਾਜ ਕਰਾਉਂਦੇ ਹਾਂ ਜੀ।
ਜ਼ਿੰਮੇਵਾਰੀ ਤੁਹਾਨੂੰ ਮਿਲੀ ਹੈ, ਤੁਸੀਂ ਗਰਾਊਂਡ ਦੇ ਨਾਲ, ਅਸੀਂ ਤੁਹਾਨੂੰ ਕਾਫੀ ਦੇਖਿਆ, ਗਰਾਊਂਡ ਦੇ ਵਿੱਚ ਕਾਫੀ ਜੋਸ਼ ਹੁੰਦਾ ਹੈ। ਹੁਣ ਕਿਸ ਤਰ੍ਹਾਂ ਤੁਸੀਂ ਇੰਡੀਆ ਟੀਮ ਦੇ ਖਿਡਾਰੀਆਂ ਵਿੱਚ ਜੋਸ਼ ਪੈਦਾ ਕਰੋਗੇ?
ਦੇਖੋ, ਪਹਿਲਾਂ ਤਾਂ ਮੈਂ ਧੰਨਵਾਦ ਕਰਦਾ ਰਵੀ ਵੜੈਚ ਦਾ ਤੇ ਆਕਾਸ਼ ਜੀ ਦਾ, ਜਿਨ੍ਹਾਂ ਨੇ ਮੈਨੂੰ ਇੱਥੇ ਬੁਲਾ ਕੇ ਮਾਣ ਸਨਮਾਨ ਕੀਤਾ ਹੈ। ਤੇ ਬਾਕੀ ਰਹੀ ਟੀਮ ਦੀ ਗੱਲ, ਕੱਲ੍ਹ ਮੈਂ ਜਾ ਰਿਹਾ ਜੀ ਗੋਆ, ਕੈਂਪ ਜੁਆਇਨ ਕਰਨਾ ਹੈ। ਉੱਥੇ ਪੂਰੇ ਇੰਡੀਆ ਤੋਂ 50 ਬੱਚੇ ਸ਼ਾਰਟ ਲਿਸਟ ਕੀਤੇ ਹੈ, ਜਿਨ੍ਹਾਂ ਚੋਂ ਸਕਾਊਟਿੰਗ ਚੱਲਣੀ ਹੈ ਤੇ ਉਸ ਤੋਂ ਬਾਅਦ ਉਹਨਾਂ ਦਾ ਕੈਂਪ ਚੱਲਣਾ ਹੈ। ਕੈਂਪ ਤੋਂ ਬਾਅਦ ਸੈਫ ਗੇਮਾਂ ਦੇ ਵਿੱਚ ਇੰਡੀਆ ਦੀ ਟੀਮ ਨਾਲ ਨੁਮਾਇੰਦਗੀ ਕਰਨੀ ਹੈ ਤੇ ਆਪਣਾ ਪਲਾਨ ਲੈ ਕੇ ਚੱਲੇ ਹਾਂ ਤੇ ਹੋਪਫੁਲੀ ਵਧੀਆ ਹੀ ਹੋਏਗਾ, ਰਿਜ਼ਲਟ ਵੀ ਵਧੀਆ ਹੀ ਆਏਗਾ ਉਸ ਚੀਜ਼ ਦਾ।
ਮਿੰਟੂ ਜੀ, ਪੰਜਾਬ ਦੇ ਵਿੱਚੋਂ ਜੇਕਰ ਗੱਲ ਕਰੀਏ ਤਾਂ ਤੁਹਾਡਾ ਨਾਮ ਸਾਹਮਣੇ ਆ ਰਿਹਾ। ਇਸ ਤੋਂ ਪਹਿਲਾਂ ਵੀ ਕਿਆ ਪੰਜਾਬ ਦੀ ਧਰਤੀ ਤੇ ਕੋਈ ਕੋਚ ਇੰਡੀਆ ਟੀਮ?
ਹਾਂਜੀ, ਪੰਜਾਬ 'ਚ ਸਿਰਫ ਪਹਿਲਾਂ ਇੱਕ JCD ਮਿਲ ਹੋਈ ਹੈ, ਉਹਦਾ ਜੋ ਟੀਮ ਦੇ ਕੋਚ ਸੀ ਸੁਖਵਿੰਦਰ ਸਿੰਘ ਜੀ, ਸਿਰਫ ਉਹਨਾਂ ਨੂੰ ਹੀ ਅੱਜ ਤੱਕ ਇੰਡੀਆ ਨੂੰ ਕੋਚ ਕਰਨ ਦਾ ਮੌਕਾ ਮਿਲਿਆ ਹੈ ਤੇ ਇਹ ਪੰਜਾਬ ਦੀ ਹਿਸਟਰੀ ਦੂਜਾ ਪਰਸਨ ਮੈਂ ਜਿਹਨੂੰ ਇੰਡੀਆ ਦੀ ਟੀਮ ਨੂੰ ਕੋਚ ਕਰਨ ਦਾ ਮੌਕਾ ਮਿਲਿਆ ਹੈ।
ਸਰ, ਜਦੋਂ ਵੀ ਕੋਈ ਮੈਚ ਹੁੰਦਾ ਹੈ ਤਾਂ ਜਦੋਂ ਕੋਈ ਸਿੱਖ ਕੋਚ ਹੋਵੇ ਤੇ ਇੱਕ ਵੱਡੀ ਜ਼ਿੰਮੇਵਾਰੀ ਹੁੰਦੀ ਹੈ, ਜਦੋਂ ਖਿਡਾਰੀ ਵੀ ਸਿੱਖ ਹੋਵੇ ਤੇ ਉਹਨੂੰ ਵੀ ਕਾਫੀ ਹੌਸਲਾ ਅਫਜ਼ਾਈ ਲੋਕਾਂ ਵੱਲੋਂ ਮਿਲਦੀ ਹੈ। ਕਿਸ ਤਰ੍ਹਾਂ ਲੱਗਦਾ ਇੱਕ ਸਿੱਖ ਹੋਣ ਦੇ ਨਾਤੇ?
ਨਹੀਂ ਦੇਖੋ, ਉਹ ਵੈਸੇ ਸਪੋਰਟਸ ਧਰਮ ਵਗੈਰਾ 'ਚ ਆਪਾਂ ਜ਼ਿਆਦਾ ਯਕੀਨ ਨਹੀਂ ਕਰਦੇ। ਸਪੋਰਟਸ ਇੱਕ ਕਾਮਨ ਗੇਮ ਹੈ, ਉਹਦੇ ਵਿੱਚ ਕੋਈ ਮਤਲਬ ਸਿੱਖ ਨਹੀਂ, ਹਿੰਦੂ ਨਹੀਂ, ਮੁਸਲਮਾਨ ਨਹੀਂ, ਸਾਰਾ ਇੱਕ ਵਧੀਆ ਤਰੀਕੇ ਨਾਲ ਹੁੰਦਾ, ਕਿਉਂਕਿ ਉਸ ਟਾਈਮ ਇੱਕ ਗਰਾਊਂਡ ਦੇ ਵਿੱਚ ਆਪਾਂ ਇੱਕ ਦੇਸ਼ ਦੀ ਪ੍ਰਤੀਨਿਧਤਾ ਕਰਦੇ ਹਾਂ ਤਾਂ ਉਸ ਸਮੇਂ ਆਪਾਂ ਨੂੰ ਸਿਰਫ ਦੇਸ਼ ਦਿਖਦਾ ਹੈ, ਠੀਕ ਹੈ ਨਾ ਜੀ। ਚਲੋ ਇਹ ਗੱਲ ਵੱਖਰੀ ਹੈ ਵੀ ਅਸੀਂ ਸਿੱਖ ਕਮਿਊਨਿਟੀ ਨੂੰ ਬਿਲੋਂਗ ਕਰਦੇ ਹਾਂ, ਫਿਰ ਪ੍ਰਾਊਡ ਹੁੰਦਾ ਆਪਣੇ ਆਪ 'ਤੇ ਤੇ ਕਿ ਅਸੀਂ ਦੇਸ਼ ਦੀ ਨੁਮਾਇੰਦਗੀ ਕਰਨ ਦਾ ਸਾਨੂੰ ਮੌਕਾ ਮਿਲਿਆ ਹੈ।
ਸਰ, ਵੱਖ-ਵੱਖ ਰਾਜਾਂ ਤੋਂ ਕਹਿ ਲਈਏ, ਵੱਖ-ਵੱਖ ਕਲੱਬਾਂ ਤੋਂ ਕਹਿ ਲਈਏ, ਚੁਣੇ ਹੋਏ ਖਿਡਾਰੀ ਜਿਹੜੇ ਚੁਣ ਕੇ ਜਾਣਗੇ, ਕਾਫੀ ਸਖਤ ਮਿਹਨਤ ਦੇ ਵਿੱਚੋਂ ਨਿਕਲ ਕੇ ਜਾਂਦੇ ਨੇ, ਉਹਨਾਂ ਨੂੰ ਅੱਗੇ ਕੋਚਿੰਗ ਦੇਣੀ ਅਸੀਂ, ਕਿੰਨਾ ਕੁ ਟਫ ਹੈ, ਕਿੰਨਾ ਕੁ ਈਜ਼ੀ ਰਹੇਗਾ?
ਨਹੀਂ ਦੇਖੋ, ਸਾਡੇ ਵਾਸਤੇ ਬਹੁਤ ਜ਼ਿਆਦਾ ਟਫ ਹੋ ਜਾਂਦਾ ਇਹ ਚੀਜ਼ਾਂ, ਕਿਉਂਕਿ ਜਦ ਜੋ ਬੱਚੇ ਇਸ ਲੈਵਲ ਤੇ ਪਹੁੰਚਦੇ ਇੰਡੀਆ ਲੈਵਲ ਤੇ, ਤੇ ਬਹੁਤ ਹੀ ਵਧੀਆ ਬੱਚੇ ਹੁੰਦੇ ਨੇ। ਸਿਰਫ 19-20 ਦਾ ਹੀ ਉਹਨਾਂ 'ਚ ਫਰਕ ਹੁੰਦਾ ਹੈ ਕਿ ਕੁਝ ਬੱਚੇ ਸਿਰਫ ਥੋੜ੍ਹੇ ਜਿਹੇ ਪੁਆਇੰਟਸ ਤੋਂ ਹੀ ਉੱਪਰ ਥੱਲੇ ਰਹੇ ਨੇ। ਸਾਡੇ ਵਿੱਚ ਵੀ ਹੁਣ ਸਾਡੇ ਕੋਲ ਘੱਟੋ ਘੱਟ 50 ਬੱਚੇ ਆ, ਉਸ 'ਚ ਅਸੀਂ 30 ਦਾ ਕੈਂਪ ਲਾਣਾ ਹੈ। ਉਹਦੇ ਵਿੱਚੋਂ ਫਿਰ 30 ਦੇ ਵਿੱਚੋਂ ਅਸੀਂ 20 ਦੀ ਫਾਈਨਲ ਲਿਸਟ ਕਰਨ ਵਾਸਤੇ ਸਾਨੂੰ ਬਹੁਤ ਮਿਹਨਤ ਕਰਨੀ ਪੈਂਦੀ ਹੈ, ਦੇਖਣਾ ਪੈਂਦਾ ਪੋਜ਼ੀਟਿਵ ਕਿਸੇ ਬੱਚੇ ਦਾ ਕੀ ਹੈ, ਨੈਗੇਟਿਵ ਕੀ ਹੈ। ਉਹ ਚੀਜ਼ਾਂ ਸਾਨੂੰ ਪੂਰਾ ਇੱਕ ਟੈਕਨੀਕਲੀ ਟਰਮ ਦੇ ਵਿੱਚ ਕਹੀਏ, ਉਹ ਥੋੜ੍ਹਾ ਟਫ ਹੋ ਜਾਂਦਾ ਸਾਡੇ ਵਾਸਤੇ।
ਕੋਚ ਸਾਹਿਬ, ਤੁਸੀਂ ਕੁਰਾਲੀ ਦੇ ਵਿੱਚ ਕਾਫੀ ਦੇਰ ਤੋਂ ਟ੍ਰੇਨਿੰਗ ਦੇ ਰਹੇ ਹੋ, ਕੋਈ ਕੁਰਾਲੀ 'ਚ ਵੀ ਅਜਿਹਾ ਬੱਚਾ ਹੈ ਜੋ ਕਦੇ ਇੰਟਰਨੈਸ਼ਨਲ ਮੈਚ ਖੇਡ ਸਕਦਾ ਹੈ?
ਨਹੀਂ, ਬਹੁਤ ਜਲਦੀ ਖੇਡੇਗਾ, ਕਿਉਂਕਿ ਦੇਖੋ ਸਾਡੇ ਕਾਫੀ ਬੱਚੇ ਨੈਸ਼ਨਲ ਖੇਡ ਚੁੱਕੇ ਹੈ ਆਲ ਇੰਡੀਆ ਇੰਟਰਵਰਸਿਟੀ ਦੇ ਵਿੱਚ। ਇਸੇ ਸਾਲ ਵੀ ਹੈ, ਇਸ ਸਾਲ ਇੱਕ ਬੱਚਾ ਅੰਡਰ 19 ਸਕੂਲ ਨੈਸ਼ਨਲ ਰਿਪਰੈਜ਼ੈਂਟ ਕਰਕੇ ਆਇਆ ਤੇ ਇੱਕ ਬੱਚਾ ਸਾਡਾ ਹੁਣੇ ਖੇਲੋ ਇੰਡੀਆ ਕੈਂਪ ਦੇ ਵਿੱਚ ਵੀ ਹੈ। ਹੋਪਫੁਲੀ ਬਹੁਤ ਜਲਦੀ ਪਰਮਾਤਮਾ ਕਿਰਪਾ ਕਰੇਗਾ ਤੇ ਕੋਈ ਨਾ ਕੋਈ ਬੱਚਾ ਤੁਹਾਨੂੰ ਜ਼ਰੂਰ ਇੰਡੀਆ ਨੂੰ ਰਿਪਰੈਜ਼ੈਂਟ ਕਰਦਾ ਐਜ਼ ਅ ਪਲੇਅਰ ਮਿਲੇਗਾ ਬਹੁਤ ਜਲਦੀ।
ਸਰ, ਜਿਹੜੀ ਟੀਮ ਨੂੰ ਕੋਚ ਕਰਨ ਲਈ ਜਾ ਰਹੇ ਹੋ, ਫਿਊਚਰ ਦੇ ਵਿੱਚ ਸ਼ਾਰਟ ਟਰਮ ਦੇ ਵਿੱਚ ਦੇਖੀਏ ਤਾਂ ਕਿਹੜੇ ਇਵੈਂਟ ਦੇ ਲਈ ਰੈਡੀ ਕਰ ਰਹੇ ਹੋ ਉਹਨਾਂ ਨੂੰ?
ਦੇਖੋ, ਇਹ ਸੈਫ ਗੇਮਸ ਹੁੰਦੀਆਂ, ਜੋ ਆਪਣਾ ਸੈਫ ਕੰਟੀਜੈਂਟ ਹੈ, ਉਹਦੇ ਵਿੱਚ ਜਿੱਦਾਂ ਪਾਕਿਸਤਾਨ, ਨੇਪਾਲ, ਭੂਟਾਨ, ਬੰਗਲਾਦੇਸ਼, ਮਾਲਦੀਵ, ਇਹ ਟੀਮਾਂ ਉਸ ਕੰਟੀਜੈਂਟ 'ਚ ਆਉਂਦੀਆਂ ਨੇ ਤੇ ਸੈਫ ਗੇਮਾਂ ਵਾਸਤੇ ਅਸੀਂ ਤਿਆਰੀ ਕਰ ਰਹੇ ਹਾਂ ਜੀ।
ਕਿੰਨੇ ਦਿਨ ਦਾ ਪ੍ਰੈਕਟਿਸ ਸੈਸ਼ਨ ਰਹੇਗਾ ਤੇ ਕੀ ਕੀ?
ਪਹਿਲੇ 10 ਦਿਨ ਤਾਂ ਸਾਡੀ ਸਕਾਊਟਿੰਗ ਚੱਲਣੀ ਹੈ ਜੀ, ਜੋ ਅਸੀਂ ਬੱਚੇ ਸ਼ਾਰਟ ਲਿਸਟ ਕਰਨੇ। ਉਸ ਤੋਂ ਬਾਅਦ ਸਾਡਾ 1.5 ਮਹੀਨੇ ਦਾ ਸਾਡਾ ਕੈਂਪ ਹੈ, ਉਸ 'ਚ ਇੱਕ ਸਾਡਾ ਇੰਟਰਨੈਸ਼ਨਲ ਐਕਸਪੋਜ਼ਰ ਟ੍ਰਿਪ ਹੈ ਤੇ ਉਸ ਤੋਂ ਬਾਅਦ ਬਾਕੀ ਜੋ ਫਾਈਨਲ ਸਾਡੀ ਸੈਫ ਗੇਮ ਵਾਸਤੇ ਅਸੀਂ ਜਾਵਾਂਗੇ।
ਫੁੱਟਬਾਲ ਦੇ ਗਰਾਊਂਡ 'ਚ ਹੀ ਖੜੇ ਹੋ, ਖਿਡਾਰੀ ਤੁਹਾਡੇ ਨਾਲ ਨੇ ਜਿਨ੍ਹਾਂ ਨੇ ਤੁਹਾਨੂੰ ਸਨਮਾਨਿਤ ਕੀਤਾ, ਕੀ ਕਹਿਣਾ ਚਾਹੁੰਦੇ ਹੋ ਉਹਨਾਂ ਨੂੰ?
ਨਹੀਂ ਦੇਖੋ, ਆਪਣੇ ਪਹਿਲੇ ਹੀ ਜਿੱਦਾਂ ਮੈਂ ਕਹਿ ਚੁੱਕਿਆ, ਦਿਲ ਦੀ ਗਹਿਰਾਈਆਂ ਤੋਂ ਧੰਨਵਾਦ ਕਰਦਾ ਮੈਂ ਇਹਨਾਂ ਦਾ ਸਾਰੇ, ਜਿਨ੍ਹਾਂ ਨੇ ਵੀ ਆਪਾਂ ਨੂੰ ਇੱਥੇ ਮਾਣ ਬਖਸ਼ਿਆ, ਕਿਉਂਕਿ ਦੇਖੋ ਇਹ ਬੜਾ ਹੌਸਲਾ ਅਫਜ਼ਾਈ ਹੁੰਦੀ ਹੈ ਤੇ ਸਾਨੂੰ ਵੀ ਜ਼ਿਆਦਾ ਮੋਟੀਵੇਸ਼ਨ ਮਿਲਦੀ ਹੈ ਤੇ ਸਾਨੂੰ ਦੇਖ ਕੇ ਹੋਰ ਵੀ ਲੋਕਾਂ ਨੂੰ ਥੋੜ੍ਹਾ ਇਸ ਪਾਸੇ ਆਉਣ ਦਾ ਜਜ਼ਬਾ ਪੈਦਾ ਹੋਏਗਾ ਕਿ ਉਹ ਵੀ ਅਗਰ ਇਸ ਲਾਈਨ ਵਿੱਚ ਆਉਣਗੇ ਤੇ ਇਸ ਲਾਈਨ 'ਚ ਵੈਸੇ ਸਕੋਪ ਬਹੁਤ ਹੈ, ਲੋੜ ਹੈ ਸਿਰਫ ਉਹਨਾਂ ਨੂੰ ਗਾਈਡ ਕਰਨ ਦੀ।